ਸਟਾਰਟ। ਬੰਗਲਾਦੇਸ਼ ਦੇਸ਼ ਵਿੱਚ ਫੈਲੀ ਸਖ਼ਤ ਗੜਬੜ ਦੇ ਮੱਦੇਨਜ਼ਰ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਵੱਲੋਂ ਅਸਤੀਫਾ ਦੇ ਕੇ ਆਪਣਾ ਦੇਸ਼ ਛੱਡਣਾ ਦੱਖਣੀ ਏਸ਼ੀਆ ਦੇ ਇਸ ਖਿੱਤੇ ਵਿੱਚ ਬਹੁਤ ਵੱਡੀ ਸਿਆਸੀ ਘਟਨਾ ਹੈ ਡੰਡੀ। ਫਿਲਹਾਲ ਉਹ ਭਾਰਤ ਵਿੱਚ ਹੈ ਡੰਡੀ। ਇੱਥੇ ਉਹ ਕਿੰਨਾ ਚਿਰ ਠਹਿਰੇਗੀ ਅਤੇ ਫਿਰ ਅੱਗੇ ਕਿੱਥੇ ਜਾਵੇਗੀ, ਇਸ ਬਾਰੇ ਹਾਲੇ ਅਨਿਸ਼ਚਿਤਤਾ ਬਣੀ ਹੋਈ ਹੈ ਡੰਡੀ। ਭਾਰਤ ਲਈ ਵੀ ਗੁਆਂਢੀ ਮੁਲਕ ਵਿੱਚ ਵਾਪਰਿਆ ਇਹ ਘਟਨਾ-ਚੱਕਰ ਬੇਹੱਦ ਚਿੰਤਾ ਦਾ ਵਿਸ਼ਾ ਹੈ ਡੰਡੀ। ਹਸੀਨਾ ਪਿਛਲੇ ਪੰਦਰਾਂ ਸਾਲ ਤੋਂ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਬਣੀ ਰਹੀ ਹੈ ਡੰਡੀ। ਇਸ ਸਾਲ ਜਨਵਰੀ ਵਿੱਚ ਹੋਈਆਂ ਚੋਣਾਂ ਵਿੱਚ ਉਹ ਚੌਥੀ ਵਾਰ ਲਗਾਤਾਰ ਪ੍ਰਧਾਨ ਮੰਤਰੀ ਚੁਣੀ ਗਈ ਸੀ ਡੰਡੀ। ਹਸੀਨਾ ਦਾ ਜੀਵਨ ਬੇਹੱਦ ਦੁਖਦਾਈ, ਕਸ਼ਟ ਭਰਪੂਰ ਅਤੇ ਬਹੁਤ ਅਨੋਖਾ ਰਿਹਾ ਹੈ ਡੰਡੀ। ਉਹ ਬੰਗਲਾਦੇਸ਼ ਦੇ ਸੰਸਥਾਪਕ ਸ਼ੇਖ ਮੁਜੀਬ ਉਰ ਰਹਿਮਾਨ ਦੀ ਬੇਟੀ ਹੈ ਡੰਡੀ। ਮੁਜੀਬ ਉਰ ਰਹਿਮਾਨ ਨੇ ਸਾਲ ਉੱਨੀ ਸੌ ਇਕਹੱਤਰ ਵਿੱਚ ਭਾਰਤ ਦੀ ਮਦਦ ਨਾਲ ਉਸ ਸਮੇਂ ਪੂਰਬੀ ਪਾਕਿਸਤਾਨ ਨੂੰ ਆਜ਼ਾਦ ਮੁਲਕ ਬੰਗਲਾਦੇਸ਼ ਵਿੱਚ ਬਦਲ ਦਿੱਤਾ ਸੀ ਡੰਡੀ। ਪਾਕਿਸਤਾਨ ਦੋ ਟੁਕੜੇ ਹੋ ਗਿਆ ਸੀ ਡੰਡੀ। ਸ਼ੇਖ ਮੁਜੀਬ ਉਰ ਰਹਿਮਾਨ, ਜਿਨ੍ਹਾਂ ਨੂੰ ਬੰਗਬੰਧੂ ਵੀ ਕਿਹਾ ਜਾਂਦਾ ਸੀ, ਨੇ ਨਵੇਂ ਦੇਸ਼ ਦੀ ਵਾਗਡੋਰ ਉਸ ਦੇ ਪਾਕਿਸਤਾਨ ਤੋਂ ਆਜ਼ਾਦ ਹੋਣ ਤੋਂ ਬਾਅਦ ਉੱਨੀ ਸੌ ਇਕਹੱਤਰ ਵਿੱਚ ਸੰਭਾਲੀ ਸੀ, ਪਰ ਕੁਝ ਫੌਜੀ ਅਫ਼ਸਰਾਂ ਨੇ ਮਤਾ ਪਕਾ ਕੇ ਅਗਸਤ ਉੱਨੀ ਸੌ ਪਚੱਤਰ ਵਿੱਚ ਪ੍ਰਧਾਨ ਮੰਤਰੀ ਮੁਜੀਬ ਉਰ ਰਹਿਮਾਨ ਸਮੇਤ ਉਹਨਾਂ ਦੀ ਪਤਨੀ ਅਤੇ ਉਹਨਾਂ ਦੀਆਂ ਤਿੰਨ ਬੇਟੀਆਂ ਨੂੰ ਸਰਕਾਰੀ ਘਰ ਵਿੱਚ ਹੀ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ ਡੰਡੀ। ਸਟਾਰਟ। ਸ਼ੇਖ ਹਸੀਨਾ ਅਤੇ ਉਸਦੀ ਛੋਟੀ ਭੈਣ ਸ਼ੇਖ ਰਿਹਾਨਾ ਉਸ ਸਮੇਂ ਵਿਦੇਸ਼ ਵਿੱਚ ਸਨ ਡੰਡੀ। ਇਸ ਲਈ ਇਹ ਦੋਵੇਂ ਬਚ ਗਈਆਂ ਸਨ ਡੰਡੀ। ਹਸੀਨਾ ਦਾ ਭਾਰਤ ਨਾਲ ਹਮੇਸ਼ਾ ਹੀ ਵਿਸ਼ੇਸ਼ ਲਗਾਅ ਰਿਹਾ ਹੈ ਡੰਡੀ। ਆਪਣੀ ਜਲਾਵਤਨੀ ਦੇ ਛੇ ਸਾਲ ਵੀ ਉਸ ਨੇ ਭਾਰਤ ਵਿੱਚ ਬਿਤਾਏ ਸਨ ਡੰਡੀ। ਉਹ ਉੱਨੀ ਸੌ ਇਕਿਆਸੀ ਵਿੱਚ ਬੰਗਲਾਦੇਸ਼ ਪਹੁੰਚੀ ਸੀ ਡੰਡੀ। ਉੱਥੇ ਉੱਨੀ ਸੌ ਛਿਆਨਵੇਂ ਦੀਆਂ ਚੋਣਾਂ ਵਿੱਚ ਆਪਣੇ ਮਰਹੂਮ ਪਿਤਾ ਵੱਲੋਂ ਬਣਾਈ ਪਾਰਟੀ ਆਵਾਮੀ ਲੀਗ ਦੀ ਜਿੱਤ ਹੋਈ ਜਿੱਤ ਤੋਂ ਬਾਅਦ ਉਹ ਪ੍ਰਧਾਨ ਮੰਤਰੀ ਬਣੀ ਸੀ ਡੰਡੀ। ਸਾਲ ਦੋ ਹਜ਼ਾਰ ਇੱਕ ਵਿੱਚ ਉਹ ਚੋਣ ਹਾਰ ਗਈ ਸੀ, ਪਰ ਉਸ ਤੋਂ ਬਾਅਦ ਸਾਲ ਦੋ ਹਜ਼ਾਰ ਅੱਠ ਵਿੱਚ ਉਹ ਮੁੜ ਸੱਤਾ ਉੱਤੇ ਕਾਬਜ਼ ਹੋ ਗਈ ਸੀ ਡੰਡੀ। ਉਸ ਤੋਂ ਪਿੱਛੋਂ ਉਹ ਲਗਾਤਾਰ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਰਹੀ ਡੰਡੀ। ਸਿਆਸੀ ਤੌਰ ਉੱਤੇ ਅਵਾਮੀ ਲੀਗ ਦਾ ਮੁਕਾਬਲਾ ਕੱਟੜਪੰਥੀ ਪਾਰਟੀ ਜਮਾਤ-ਏ-ਇਸਲਾਮੀ ਦੇ ਨਾਲ-ਨਾਲ ਬੰਗਲਾਦੇਸ਼ ਨੈਸ਼ਨਲਿਸਟ ਪਾਰਟੀ ਨਾਲ ਰਿਹਾ ਹੈ ਡੰਡੀ। ਹਸੀਨਾ ਨੂੰ ਹਮੇਸ਼ਾ ਉਸਦੇ ਸਖ਼ਤ ਸੁਭਾਅ ਕਰਕੇ ਜਾਣਿਆ ਜਾਂਦਾ ਰਿਹਾ ਹੈ ਡੰਡੀ। ਦੇਸ਼ ਦੇ ਹਾਲਾਤ ਨੂੰ ਵੇਖਦਿਆਂ ਹੋਇਆਂ ਵੀ ਉਸਨੇ ਪ੍ਰਸ਼ਾਸਨ ਉੱਤੇ ਸਖ਼ਤ ਪਕੜ ਬਣਾ ਕੇ ਰੱਖੀ ਸੀ ਡੰਡੀ। ਲੰਮੇ ਸਮੇਂ ਤੱਕ ਉਸ ਵੱਲੋਂ ਅਪਣਾਈਆਂ ਗਈਆਂ ਅਜਿਹੀਆਂ ਨੀਤੀਆਂ ਕਾਰਨ ਉਸਨੂੰ ਆਇਰਨ ਲੇਡੀ ਅਤੇ ਤਾਨਾਸ਼ਾਹ ਵੀ ਕਿਹਾ ਜਾਂਦਾ ਰਿਹਾ ਹੈ ਡੰਡੀ। ਇਸ ਕਰਕੇ ਉਸਦੀ ਦੇਸ਼-ਵਿਦੇਸ਼ ਵਿੱਚ ਸਖ਼ਤ ਆਲੋਚਨਾ ਵੀ ਹੁੰਦੀ ਰਹੀ ਹੈ ਡੰਡੀ। ਉਸਦੀ ਅਜਿਹੀ ਹੀ ਸਖ਼ਤੀ ਹੋਰਨਾਂ ਦੂਸਰੀਆਂ ਵਿਰੋਧੀ ਪਾਰਟੀਆਂ ਪ੍ਰਤੀ ਵੀ ਬਣੀ ਰਹੀ ਡੰਡੀ।